ਹਾਂਜੀ ਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਆਪਣਾ ਜਿੰਨਾ ਵੀ YouTube ਪਰਿਵਾਰ ਆ ਜੀ, ਸਾਰੇ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੇਹ ਨੂੰ ਲੱਗੇ ਆ ਕਹਿਣ ਬਾਏ ਬਾਏ ਤੇ ਲੱਗੇ ਆ ਵਧਣ ਤੰਗਲੰਗਲਾ ਪਾਸ ਵੱਲ ਨੂੰ, ਤੇ ਦੇਖਦੇ ਆ ਕਿੱਥੇ ਤੱਕ ਪਹੁੰਚ ਹੁੰਦਾ। ਜੋ ਵੀ ਰਾਸਤੇ ਵਿੱਚ ਦੇਖਾਂਗੇ ਖੂਬਸੂਰਤ ਥਾਵਾਂ, ਉਹ ਤੁਹਾਡੇ ਨਾਲ ਸਾਂਝੀਆਂ ਆਪਾਂ ਕਰਦੇ ਜਾਣਾ ਵੀਡੀਓ ਜਰੀਏ। ਤੇ ਘੋੜੇ ਦੇ ਸਮਾਨ ਸਮੂਨ ਆਪਾਂ ਲੱਦ ਲਿਆ ਆ ਤੇ ਛੱਡਦੇ ਹਾਂ ਹੁਣ ਘੋੜੇ ਦੀਆਂ ਲਗਾਮਾਂ ਲਦਾਖ ਦੀਆਂ ਸੜਕਾਂ ਤੇ ਲਦਾਖ ਦੇ ਪਹਾੜਾਂ ਵੱਲ ਨੂੰ। ਠੀਕ ਹੈ ਜੀ, ਮਿਲਦੇ ਆਂ ਫੇਰ ਲਦਾਖ ਦੇ ਪਹਾੜ ਦੇਖਦੇ ਹੋਏ। ਇੱਧਰ ਆਪਣਾ ਘੋੜਾ ਤਿਆਰ ਬਰ ਤਿਆਰ। ਤੇ ਘੋੜਿਆ ਲਵ you. ਉਹਦਾ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਘੋੜੇ ਦਾ ਨਾਮਕਰਨ ਕਰਨਾ ਸੀ ਆਪਾਂ, ਨਾਂ ਰੱਖਣਾ ਸੀ ਲੇਹ ਦੇ ਵਿੱਚ। ਜਗਤਾਰ ਬਾਈ ਨੇ ਇੱਕ ਨਾਂ ਦਾ ਭੇਜਿਆ ਸੀਗਾ ਤੂਫਾਨ, ਤੇ ਬਾਈ ਕਹਿੰਦਾ ਉੱਦਾਂ ਮੈਂ ਹੋਰ ਤੇ ਵੀ ਸੋਚਦਾ, ਰੁਕ ਜਾ ਹਾਲੇ ਰੱਖੀ ਨਾ। ਤੇ ਬਾਈ ਦਾ ਹਾਲੇ ਮੈਸੇਜ ਆਇਆ ਨਹੀਂ ਜਗਤਾਰ ਦਾ, ਤੇ ਦੇਖਦੇ ਕਦੋਂ ਮੈਸੇਜ ਆਉਂਦਾ, ਫਿਰ ਅੱਜ ਨਾਂ ਰੱਖ ਦੇਣਾ ਆਪਾਂ ਘੋੜੇ ਦਾ, ਨਾਮਕਰਨ ਹੋਊਗਾ ਘੋੜੇ ਦਾ ਅੱਜ। ਚੱਲ ਵੇ ਘੋੜਿਆ, ਛੱਡੀਏ ਤੇਰੀਆਂ ਲਗਾਮਾਂ। ਲਓ ਜੀ, ਕਹਿ ਦਈਏ ਫਿਰ ਲੇਹ ਨੂੰ ਬਾਏ ਬਾਏ। ਬਹੁਤ ਆਨੰਦ ਮਾਣਿਆ ਤੇਰਾ, ਬਹੁਤ ਸਤਿਕਾਰ ਤੇ ਮਾਣ ਮਿਲਿਆ ਸ਼ਹਿਰ ਦੇ ਵਿੱਚ। ਬਹੁਤ ਬਹੁਤ ਧੰਨਵਾਦ ਲਦਾਖ ਵਾਲਿਓ ਤੇ ਸ਼ਹਿਰ ਲੇਹ ਵਾਲਿਓ, ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ। ਉਹ ਸਾਹਮਣੇ ਚੱਲ ਜਾਂਦਾ ਜੀ ਰੋਡ ਲੇਹ ਏਅਰਪੋਰਟ ਨੂੰ, ਕਾਰਗਲ, ਸ਼੍ਰੀਨਗਰ, ਤੇ ਆਪਾਂ ਇੱਧਰ ਨੂੰ ਹੋ ਜਾਣਾ ਜਿੱਧਰੋਂ ਬੰਦੇ ਆਉਂਦੇ ਆ। ਇਹ ਜਾਂਦਾ ਮਨਾਲੀ ਨੂੰ। ਤੇ ਵੱਧਦੇ ਆਉਣ ਫੇ ਇੱਥੋਂ ਤੰਗਲੰਗਲਾ ਪਾਸ ਵੱਲ ਨੂੰ। ਆ ਜਿਹੜਾ ਘੋੜੇ ਤੇ ਬੈਠਾ ਸੂਰਮਾ ਦੇਖਦੇ ਆ ਤੁਸੀਂ, ਇਹ ਆ ਜੀ ਮਹਾਰਾਜਾ ਸਿੰਘੇ ਨਾਮ ਗਾਇਲ ਦਾ ਕਿੰਗ ਸਿੰਘੇ ਨਾਮ ਗਾਇਲ। ਆ ਜਾਂਦਾ ਹੈ ਰੋਡ ਆਪਣਾ, ਇੱਧਰ ਨੂੰ ਜਾਣਾ ਆਪਾਂ। ਆ ਜਾਓ ਫੇਰ, ਛੱਡੀਏ ਲਗਾਮਾਂ ਘੋੜੇ ਦੀਆਂ। ਚਾਹ ਹੀ ਕੰਧ ਹੈ ਕੋਈ ਰੁੜਕੀ ਵਾਲਿਆ, ਨਜ਼ਾਰਾ ਵਾਜੂ। ਪੂਰੇ ਅਠਤਾਲੀ ਘੰਟੇ ਹੋ ਗਏ ਚਾਹ ਪੀਤੀ ਨੂੰ, ਮੰਨਣਾ ਨਹੀਂ ਪਰ ਕਿਸੇ ਨੇ। ਪਹੁੰਚ ਗਏ ਆਪਾਂ ਜੀ ਕਸਬਾ ਛੇ। ਇਹ ਆਪਣੇ ਲੇਹ ਤੋਂ ਆ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ। ਬੁੱਧ ਧਰਮ ਦਾ ਬਣਿਆ ਹੋਇਆ ਸਥਾਨ।
ਇੱਧਰ ਬੁੱਧ ਧਰਮ ਦਾ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਆ ਜੀ, ਤੇ ਮਾਨਤਾ ਵੀ ਪੂਰੀ ਨਿਸ਼ਚਾ ਨਾਲ ਕਰਦੇ, ਇੰਨੀ ਕੁ ਜਾਣੀ ਗੱਲਾਂ ਹੀ ਛੱਡ ਦੋ। ਹਰ ਘਰ ਦੇ ਯਾਨੀ ਕਿ ਸੌ ਚੋਂ ਅੱਸੀ ਪਰਸੈਂਟ ਘਰਾਂ ਦੇ ਵਿੱਚ ਮਾਨੇ ਲੱਗੇ ਹੋਆ, ਮਾਨੇ ਜਿਹਨਾਂ ਦੇ ਮੰਤਰ ਲਿਖੇ ਹੁੰਦੇ ਆ। ਚੱਲ ਘੋੜਿਆ, ਛੱਡੀਏ ਤੇਰੀਆਂ ਲਗਾਮਾਂ ਫੇਰ ਹੁਣ। ਦੇਖੋ ਜੀ ਕਿੰਨੇ ਪੁਰਾਣੇ ਟਾਈਮ ਦੇ ਬਣੇ ਹੋਣਗੇ ਤੇ ਕਿੱਥੇ ਤੱਕ ਬਣੇ ਆ। ਦੇਖੋ ਕੈਮਰੇ ਤਾਂ ਸ਼ਾਇਦ ਪੂਰਾ ਨਹੀਂ ਦੀਦਾ ਹੋਊਗਾ, ਇਨਸਾਨੀ ਅੱਖ ਨਾਲ ਬਹੁਤ ਦੂਰ ਤੱਕ ਦੀਦੇ ਆ। ਇੱਥੇ ਇਤਿਹਾਸ ਸਾਂਭ ਕੇ ਰੱਖਿਆ ਹੋਵੇ ਤਾਂ ਨਿਆਣਿਆਂ ਨੂੰ ਗਾਹਾਂ ਪਤਾ ਲੱਗਦਾ। ਸਾਡੇ ਵਾਲੇ ਤਾਂ ਸੰਗ ਮਾਰ ਮਾਰ ਦੁਆਲੇ ਹੋਏ ਹੋ ਆ ਬਸ। ਕਸਬਾ ਸ਼ਹਿ ਯਾਰ ਦੇਖੋ ਥਾਂ ਥਾਂ ਬਣਾਏ ਹੋਆ ਇਹਨਾਂ ਨੇ ਇਹ ਕਿੰਨੇ ਕਿੰਨੇ ਰੱਖ ਕੇ। ਇਹਨਾਂ ਦੀ ਭਾਸ਼ਾ ਵਿੱਚ ਇਹਨੂੰ ਸਟੂਪਾ ਕਹਿ ਦਿੰਦੇ ਆ, ਸਟੂਪਾ। ਬਹੁਤ ਆਨੰਦ ਆਇਆ ਦੇਖ ਕੇ ਬਈ। ਲਓ ਜੀ ਆਹ ਦਿਸਿਆ ਇੱਕ ਜਨਰਲ ਸਟੋਰ ਜਿਹਾ, ਜਾਮਪਾਲ ਜਨਰਲ ਸਟੋਰ। ਇੱਥੇ ਦੇਖਦੇ ਹਾਂ ਜੇ ਕੋਈ ਖਾਣ ਨੂੰ ਮਿਲ ਗਿਆ, ਕਿਉਂਕਿ ਮੂਹਰੇ ਚੜ੍ਹਾਈ ਵੀ ਪੈਣੀ ਆ। ਚੜ੍ਹਾਈ ਤੋਂ ਪਹਿਲਾਂ ਕੁਛ ਅੰਦਰ ਸੈੱਟ ਲਈਏ, ਕਿਉਂਕਿ ਦੁਕਾਨਾਂ ਨਹੀਂ ਖੁੱਲ੍ਹੀਆਂ ਸੀ ਹਾਲੇ ਤੱਕ। ਅੱਠ ਵੱਜ ਗਏ, ਦੁਕਾਨ ਕੋਈ ਨਹੀਂ ਮਿਲੀ ਖੁੱਲ੍ਹੀ। ਆਇਆ ਦੇਖਦੇ ਹਾਂ ਇੱਥੇ ਜੇ ਕੁਛ ਮਿਲ ਜਾਵੇ ਖਾਣ ਨੂੰ। ਲਓ ਜੀ ਚਾਹ ਆ ਗਈ ਆਪਣੀ। ਸੈਂਡਵਿਚ ਮੰਗਾਇਆ ਮਾਮਾ, ਲੈ ਕੇ ਨਹੀਂ ਆਇਆ, ਮੁੜ ਕੇ ਕੱਪ ਚਾਹ ਦਾ ਹੋਰ ਲੈਣਾ ਪੈਣਾ, ਇਹ ਰੂੰਗੇ ਜਿਹੀ ਪੀ ਹੋ ਜਾਣੀ ਮੈਨੂੰ ਲੱਗਦਾ। ਆਹ ਤਾਂ ਸਾਲੀ ਕਲੋਲੇ ਹੀ ਹੋ ਗਈ। ਉਹੀ ਗੱਲ ਜਿਹੜੀ ਆਪਾਂ ਕਹਿੰਦੇ ਇੱਧਰ ਚਾਹ ਖਤਮ ਹੋ ਗਈ, ਬ੍ਰੈਡ ਆ ਗਿਆ। ਇਹ ਹੁਣ ਬ੍ਰੈਡ ਖਤਮ ਹੋ ਜਿਹੜਾ ਚਾਹ ਆ ਜਾਣੀ ਆ। ਕੁਛ ਨਹੀਂ ਹਾਲ ਯਾਰ ਇਹਨਾਂ ਦਾ। ਲੇਹ ਵਿੱਚ ਤਾਂ ਦਰਖਤ ਦੇਖਣ ਨੂੰ ਤਰਸ ਗਏ ਸੀਗੇ, ਤੇ ਇੱਥੇ ਆ ਕੇ ਜਦੋਂ ਹਰਿਆਲੀ ਜਿਹੀ ਦਿਸੀ ਥੋੜ੍ਹੀ ਜਿਹੀ, ਇੰਨਾ ਕੁ ਮਨ ਖੁਸ਼ ਆ, ਯਾਨੀ ਗੱਲਾਂ ਹੀ ਛੱਡ ਦੋ। ਹੁਣ ਪਤਾ ਲੱਗਦਾ ਇਦਾਂ ਘੁੰਮ ਫਿਰ ਕੇ ਵੀ ਦਰਖਤਾਂ ਦੀ ਕਿੰਨੀ ਅਹਿਮੀਅਤ ਆ ਜ਼ਿੰਦਗੀ 'ਚ। ਆਕਸੀਜਨ ਯਾਰ ਇਹਨਾਂ ਤੋਂ ਮਿਲਦੀ ਸਾਰੀ, ਤਾਂ ਇਹਨਾਂ ਦਾ ਹੀ ਆ ਸਾਰਾ ਕੁਛ। ਤੇ ਯਾਰ ਬੇਨਤੀ ਆ ਬਸ, ਹੁਣ ਝੋਨਾ ਲੱਗ ਗਿਆ ਆ, ਜਦੋਂ ਆਪਾਂ ਵੱਢਣਾ ਆ ਪਰਾਲੀ ਨੂੰ ਅੱਗ ਨਾ ਲਾਇਓ ਯਾਰ। ਜੇ ਅੱਗ ਲਾਉਣੀ ਵੀ ਹੈ ਚਲੋ ਕੋਈ ਗੱਲ ਨਹੀਂ, ਪਰ ਥੋੜ੍ਹਾ ਜਿਹਾ ਦਰਖਤਾਂ ਦਾ ਦੇਖ ਲਿਆ ਕਰਿਓ, ਤੇ ਬੰਦਾ ਆਲੇ ਦੁਆਲੇ ਥੋੜ੍ਹੇ ਹਲ ਫੇਰ ਲਵੇ, ਫੇਰ ਲਾ ਲਵੇ ਅੱਗ। ਤੇ ਮੁੜ ਕੇ ਕਣਕ ਦੀ ਵਾਰ ਨੂੰ ਵੀ ਯਾਰ, ਕਣਕ ਦੀ ਨਾਲ ਨੂੰ ਵੀ ਅੱਗ ਨਾ ਲਾਇਆ ਕਰੋ, ਜੇ ਲਾਉਣੀ ਵੀ ਹੁੰਦੀ ਆ ਤਾਂ ਥੋੜੇ ਥਾਂ 'ਚ ਹਲ ਫੇਰ ਲਿਆ ਕਰੋ ਦਰਖਤਾਂ ਦੇ ਨਾਲ ਨਾਲ। ਦੇਖੋ ਤਾਂ ਕਿੰਨਾ ਨਜ਼ਾਰਾ ਵੱਜਦਾ ਆ। ਆਏ ਹਾਏ ਹਾਏ, ਸਵਰਗ ਹੀ ਹੈ ਹਨਾ। ਆ ਹੈਗੀ ਜੀ Indus river, Indus river. English ਬੋਲਦਾ ਰੁੜਕੀ ਵਾਲਾ, ਐਵੇਂ ਦੋ ਕੁ ਸ਼ਬਦ ਹੀ ਸਿੱਖ ਲਏ ਆ, ਬਸ ਬੋਲਦਾ ਰਹਿੰਦਾ ਹੁਣ ਕੈਮਰੇ ਤੇ। ਆਹ ਕਾਰੂ ਰਹਿ ਗਿਆ ਆਪਾਂ ਨੂੰ ਦੋ ਕਿਲੋਮੀਟਰ ਇੱਥੋਂ। ਇੱਧਰ ਆਰਮੀ ਵਾਲਿਆਂ ਦਾ ਕੈਂਪ, ਉਹ ਆਪਣਾ ਖੜਾ ਘੋੜਾ ਤੇ ਉੱਧਰ ਬੈਠੇ ਜਵਾਨ ਆਰਮੀ ਦੇ। ਆ ਜਾਓ, ਛੱਡਦੇ ਆਂ ਲਗਾਮਾਂ ਘੋੜੇ ਦੀਆਂ ਹੁਣ ਕਾਰੂ ਵੱਲ ਨੂੰ। ਇਹ ਆ ਜੀ ਕਾਰੂ ਕਸਬੇ ਦਾ ਚੌਂਕ, ਕੈਂਪ ਖਾਰੂ ਸੌ ਮੀਟਰ ਸਾਈਡ ਨੂੰ। ਤੇ ਆਹ ਜਿੱਧਰ ਨੂੰ ਟਰਾਲਾ ਮੁੜਿਆ ਆ ਕੈਂਟਰ, ਉਧਰ ਨੂੰ ਆਪਾਂ ਜਾਣਾ ਜਾਂਦਾ ਰੋਡ ਮਨਾਲੀ ਨੂੰ ਇੱਧਰ ਨੂੰ। ਤੇ ਆਹ ਜਿਹੜਾ ਸਿੱਧਾ ਚੜ੍ਹਦਾ ਉੱਪਰ ਨੂੰ, ਇਹ ਚੱਲ ਜਾਂਦਾ ਪੈਂਗੋਂਗ ਲੇਕ ਨੂੰ। ਤੇ ਆਪਾਂ ਜਾਣਾ ਸਿੱਧਾ ਮਨਾਲੀ ਵੱਲ ਨੂੰ। ਵਾਲਾ ਚੌਂਕ ਲੰਘ ਕੇ ਨਾ ਫੇਰ ਤਿੰਨ ਚਾਰ ਕਿਲੋਮੀਟਰ ਦਾ ਮਿਲਟਰੀ ਏਰੀਆ ਆਉਂਦਾ। ਤਰਸ਼ੂਲ ਨਾਂ ਤੇ ਆ ਕੋਈ ਏਰੀਆ ਇਹ, ਯਾਨੀ ਇੰਨਾ ਖੂਬਸੂਰਤ ਏਰੀਆ ਵੀ ਛੱਡੇ ਗੱਲਾਂ ਦਾ ਵੀ, ਯਾਨੀ ਕਿ ਇੱਥੇ ਵੀਡੀਓਗ੍ਰਾਫੀ ਦੀ ਮਨਾਹੀ ਆ। ਹੁਣ ਵੀ ਆਪਾਂ ਬਾਹਰ ਨਿਕਲ ਕੇ ਉਧਰ ਨੂੰ ਕੈਮਰਾ ਕਰਕੇ ਜ਼ੂਮ ਕਰਕੇ ਬਣਾਈ ਥੋੜ੍ਹੀ ਜਿਹੀ ਆਹ। ਤੇ ਬਾਈਕਰਾਂ ਲਈ ਵੀ ਬਹੁਤ ਸੋਹਣੇ ਆ ਇੱਧਰ ਜੁਗਾੜ ਜਿਹਾ ਬਣਿਆ ਆ। ਇਹ ਪਿੱਛੇ ਵੀ ਸੀਗਾ ਜਦੋਂ ਇਹ ਸਟਾਰਟ ਹੀ ਹੁੰਦਾ ਏਰੀਆ। ਬੜਾ ਹੀ ਸੋਹਣਾ ਏਰੀਆ ਯਾਰ ਮਿਲਟਰੀ ਦਾ, ਪਰ ਸਾਰਾ ਏਰੀਆ ਇਹ ਚਾਰ ਪੰਜ ਕਿਲੋਮੀਟਰ ਦਾ। ਆਹ ਪਹਾੜੀ ਦੇ ਉੱਤੇ ਤਰਸ਼ੂਲ ਲੱਗਾ ਆ, ਇਹਦੇ ਨਾਂ ਤੇ ਹੀ ਆ ਇਹ ਏਰੀਏ ਦਾ ਨਾਂ, ਜਿਹੜਾ ਰੋਡ ਦੇ ਉੱਤੇ ਹੀ ਆ, ਯਾਨੀ ਕਿ ਆਉਂਦਾ। ਕਾਰੂ ਤੋਂ ਉਪਸੀ ਵੱਲ ਨੂੰ ਜਾਂਦੇ ਆ। ਹੁਣ ਆਪਾਂ ਉਪਸੀ ਵੱਲ ਨੂੰ ਜਾਣੀ ਜਾ ਰਹੇ ਹਾਂ। ਉਪਸੀ ਰਹਿ ਗਿਆ ਆਪਾਂ ਨੂੰ ਇੱਥੋਂ ਦਸ ਕਿਲੋਮੀਟਰ। ਤੇ ਇੱਧਰ ਆਪਣਾ ਘੋੜਾ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਿੰਨਾ ਤੁਸੀਂ ਪਹਾੜੀ ਏਰੀਆ ਦੇਖ ਰਹੇ ਆ ਜੀ, ਇਹ ਆ ਸਾਰੀ ਤਰਸ਼ੂਲ ਹਿੱਲ, ਤਰਸ਼ੂਲ ਹਿੱਲ। ਇਹ ਸਾਰਾ ਮਿਲਟਰੀ ਏਰੀਏ ਦੇ ਹੀ ਆ ਅੰਡਰ, ਇੱਥੇ ਸਾਰੀ ਮਿਲਟਰੀ ਆ। ਆਪਾਂ ਤੁਹਾਨੂੰ ਚਾਰੇ ਪਾਸੇ ਕੈਮਰਾ ਹਿੱਲ ਗਿਆ, ਸਾਈਕਲ ਡਿੱਗਣ ਲੱਗਾ ਸੀ, ਘੁਮਾ ਕੇ ਦਿਖਾ ਲਤਾ। ਮਾਣੋ ਆਨੰਦ। ਸੜਕ ਉੱਥੋਂ ਥੋੜੀ ਮੋੜੀ ਆ, ਇੱਥੋਂ ਬਣਾਉਂਦੇ ਆ ਕਰਕੇ, ਤਾਂ ਕਰਕੇ ਉੱਧਰ ਦੀ ਆਉਂਦੀਆਂ ਗੱਡੀਆਂ। ਤਰਸ਼ੂਲ ਹਿੱਲ ਆ ਜੀ ਇਹ, ਦੇਖਣ ਯੋਗ ਹੈ ਇਹ ਏਰੀਆ ਛੇ ਕਿਲੋਮੀਟਰ ਦਾ ਕਾਰੂ ਤੋਂ ਬਾਅਦ।
ਤੇ ਪਰ ਚੱਕਰ ਇਹ ਆ, ਇੱਥੇ ਵੀਡੀਓਗ੍ਰਾਫੀ ਦੀ ਮਨਾਹੀ ਆ, ਥਾਂ ਥਾਂ ਲਿਖ ਕੇ ਲਾਇਆ ਉਹਨੇ ਪਹਿਲਾਂ ਹੀ। ਇਸ ਕਰਕੇ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ, ਆਪਾਂ ਬਣਾਈ ਨਹੀਂ ਉੱਥੇ। ਬਣਾਉਣੀ ਵੀ ਕਾਹਦੇ, ਅਗਲੇ ਨੇ ਛਿੱਤਰ ਵੀ ਫੇਰਨੇ ਸੀ ਰੁੜਕੀ ਵਾਲਿਆ। ਪੁਲਿਸ ਨਾਲੋਂ ਫੌਜ ਦੀ ਕੁੱਟ ਜ਼ਿਆਦਾ ਭੈੜੀ ਹੋਣੀ ਆ, ਖਾ ਨਹੀਂ ਹੋਣੀ ਸੀ। ਚਲੋ ਜੀ, ਵੱਧਦੇ ਆ ਸਫ਼ਰ ਵੱਲ। ਸਹੀ ਸਹੀ ਭਾਜੀ। ਹਾਂਜੀ, ਆ ਜਾਓ ਜੀ, ਤੁਹਾਨੂੰ ਬਾਈਆਂ ਨਾਲ ਮਿਲਾਉਂਦੇ ਆ। ਬਾਈਆਂ ਨੇ ਬਹੁਤ ਹੌਸਲਾ ਅਫਜ਼ਾਈ ਕੀਤੀ ਆਪਣੀ ਤੇ ਪੇਠਾ ਪੁੱਠਾ ਵੀ ਖਿਲਾਇਆ ਤੇ ਪਾਣੀ ਦੀ ਬੋਤਲ ਵੀ ਬਾਈਆਂ ਨੇ ਦਿੱਤੀ। ਪਾਣੀ ਤੁਹਾਨੂੰ ਪਤਾ ਆ, ਆਪਾਂ ਗਲਤੀ ਨਹੀਂ ਕਰੀਦੀ, ਇਹ ਜਦੋਂ ਮਿਲੇ ਉਦੋਂ ਹੀ ਜਾਣੀ ਭਾਜੀ। ਤੇ ਬਾਈਆਂ ਨਾਲ ਮਿਲਾਉਂਦੇ ਆ, ਬਾਈ ਆ ਹਰਿਆਣੇ ਤੋਂ, ਆਪਣੇ ਗੁੜਗਾਵਾਂ ਤੋਂ। ਭਾਜੀ, ਪਹਿਲਾਂ ਤਾਂ ਆਪਣਾ ਆਪਣਾ ਸਾਰੇ ਜਣੇ ਨਾਂ ਦੱਸਿਓ।
भाई, मेरा नाम विनोद कुमार है, मैं गुड़गांव से हूँ और हम तो गाड़ी से ही थक रहे थे, लेकिन आपको देख के हमें भी जोश आ गया और भाई तो कह भी रहे कि हम साइकिल पे आना है।
Thank you thank ਭਾਜੀ, ਵਧੀਆ ਗੱਲ ਆ। ਹਾਂਜੀ ਭਾਜੀ, ਤੁਹਾਡਾ ਨਾਮ?
मैं सुंदर सिंह हूँ, दिल्ली से।
ਦਿੱਲੀ ਸੇ ਹੈ।
हाँ, और आपको देख के तो हमारा जज्बा और भी स्ट्रांग हुआ है।
ਨਹੀਂ ਨਹੀਂ, ਸਹੀ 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 ਭਾਜੀ। ਹਾਂਜੀ ਭਾਜੀ, ਤੇ ਗੁੜਗਾਂਵ ਤੋਂ ਨਾ।
ਪ੍ਰਸ਼ਾਂਤ ਯਾਦਵ ਜੀ, ਗੁੜਗਾਂਵ ਚੋਂ। ਤੇ ਵੀਰੇ, ਮੈਂ ਕਹਿੰਦਾ ਕਿ ਉਹ ਜਿਹੜਾ ਤੁਸੀਂ ਕੰਮ ਇਹ ਕਰ ਰਹੇ ਹੋ ਨਾ, ਇਹ ਮਤਲਬ ਸ਼ਬਦਾਂ ਚੋਂ ਅੱਡ ਹੈ, ਸ਼ਬਦਾਂ ਦੇ ਅੰਦਰ ਲੈ ਨਹੀਂ ਸਕਦੇ ਇਸ ਕੰਮ ਨੂੰ।
ਸਹੀ ਸਹੀ, ਧੰਨਵਾਦ ਧੰਨਵਾਦ ਭਾਜੀ।
ਸਾਈਕਲ ਤੇ ਆਉਣਾ ਤੇ ਇੰਨਾ ਬਹੁਤ ਵੱਡੀ ਗੱਲ ਹੈ ਜੀ।
ਨਹੀਂ ਨਹੀਂ, ਬਹੁਤ ਹੌਸਲਾ ਇੱਦਾਂ ਭਾਜੀ ਵੱਧਦਾ ਸਾਡਾ। ਹਾਂਜੀ ਭਾਜੀ।
आर्य श्यामपाल, गुड़गांव से।
ਸਹੀ ਸਹੀ।
और मैं तो आपको देख के मतलब प्रेरणा इतनी मिली है मुझे कि मतलब आप यहाँ तक आ सकते हो तो मैं क्यों नहीं आ सकता।
आ सकते हो भाई, कोई बड़ी बात नहीं है।
हाँ, मैं क्यों नहीं आ सकता। मैं भी अपने मित्रों से यही कह रहा था जब वहाँ आपको वहाँ देखकर यहाँ तक आए कि अगला हमारा टूर साइकिल से रहेगा।
बिल्कुल बिल्कुल बिल्कुल, बढ़िया गया। मेरे को बहुत खुशी होगी भाई, मेरे लिए देखकर कोई आएगा साइकिल पे।
तो और मैं आपको आपको इस इसके लिए आपको भी धन्यवाद देता हूँ कि आपने मतलब बहुत से लोगों को प्रेरणा दी है, बहुत से लोग आपसे
Thank you, thank you.
ਨਹੀਂ, ਤੁਹਾਡੇ ਕਰਕੇ ਵੀਰੇ ਬਹੁਤ ਸਾਰੇ ਲੋਕ ਇਦਾਂ ਦੇ ਹੋਣਗੇ ਜਿਹੜੇ ਤੁਹਾਡੇ ਕਰਕੇ, ਤੁਹਾਨੂੰ ਦੇਖ ਕੇ ਆਪ ਦਾ ਪਲਾਨ ਚੇਂਜ ਕਰਕੇ ਫਿਰ ਸਾਈਕਲ ਤੇ ਆਉਣ ਦੀ ਸੋਚਦੇ ਆ।
प्रेरणा लेंगे।
ਬਿਲਕੁਲ ਭਾਜੀ, ਮੈਂ ਵੀ ਇਦਾਂ ਹੀ ਕਿਸੇ ਨੂੰ ਦੇਖ ਕੇ ਲੱਗਾ ਆ।
ਬਹੁਤ ਹਿੰਮਤ ਕੀਤੀ ਹੈ ਯਾਰ, ਮੈਂ ਕਹਿੰਦਾ ਸਲੂਟ ਹੈ।
ਹਾਂ, ਸਾਡੇ ਪੰਜਾਬ ਦੇ ਆ ਭਾਜੀ, ਪੰਜਾਬ 'ਚ ਸਾਈਕਲਿੰਗ ਜਿਹੜੀ ਸੁਰਜੀਤ ਕੀਤੀ ਹੈ ਨਾ, ਉਹ ਆਪਣੇ ਅਬਲੂ ਬਾਈ ਆ ਭਾਜੀ ਤੇ ਆਪਣੇ ਘਣੀਆਂ ਭਾਜੀ ਹੁਣੀ ਆ, ਇਦਾਂ ਕਈ ਬਾਈ ਆ, ਯਾਨੀ ਕਿ ਉਹਨਾਂ ਨੇ ਮੁੜ ਕੇ ਸਾਈਕਲਿੰਗ ਸੁਰਜੀਤ ਕੀਤੀ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਉਹਨਾਂ ਨੇ ਪਹਿਲਾਂ ਇਹ ਟੂਰ ਕੀਤੇ ਆ, ਯਾਨੀ ਕਿ ਜਦੋਂ YouTube ਦਾ ਵੀ ਕੋਈ ਏਡਾ ਕਰੇਜ਼ ਹੈ ਨਹੀਂ ਸੀ, ਉਹਨਾਂ ਨਾਲ ਦੇਖ ਕੇ ਭਾਜੀ ਆਪਾਂ ਲੱਗੇ।
ਹਾਂਜੀ ਹਾਂਜੀ ਬਹੁਤ ਵਧੀਆ ਕੀਤਾ ਜੀ।
और मैं तो एक बात और कहूँगा भाई, गाड़ी से आ रहे हैं, पॉल्यूशन कर रहे हैं और कितनी सारी हम बीमारियां करके जा रहे हैं यहाँ, इस सारी प्रकृति का हम विनाश करके जा रहे हैं।
ਹਾਂਜੀ ਹਾਂਜੀ ਭਾਜੀ,
साइकिल से आएंगे, कुछ लेके जाएंगे यहाँ से और कुछ लोगों को जाके देंगे,
शरीर बना।
ਪ੍ਰਕਿਰਤੀ ਨੂੰ ਵੀ ਕੁਝ ਦੇ ਕੇ ਜਾਏਂਗੇ।
हाँ, और प्रकृति को भी कुछ देंगे।
ਬਿਲਕੁਲ ਬਿਲਕੁਲ ਸਰ, ਯਹੀ ਬਾਤ ਹੈ ਬਸ।
ਬਹੁਤ ਵਧੀਆ ਵੀਰੇ, ਸਲੂਟ ਹੈ ਜਿਹੜੇ ਜਿਹੜੇ ਵਰਗੇ ਵੀ ਤੁਹਾਡੇ ਵਰਗੇ ਐਦਾਂ ਦਾ ਕੰਮ ਕਰਦੇ ਨਾ, ਮੈਂ ਕਹਿੰਦਾ ਸਲੂਟ ਹੈ।
आपको।
ਧੰਨਵਾਦ ਵੀਰੇ, ਧੰਨਵਾਦ ਬਹੁਤ ਬਹੁਤ।
ਬਹੁਤ ਸ਼ੁਕਰੀਆ ਜੀ।
और ये कहते हैं जी, गुरुओं का आशीर्वाद आप पर बना रहे जी।
Thank you, thank you ਵੀਰੇ, ਧੰਨਵਾਦ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ
ठीक है भाई, ਸਤਿ
ਸਤਿ
ਅਕਾਲ ਹੈ।
ਸ੍ਰੀ ਅਕਾਲ ਭਾਈ।
ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਓ ਜੀ, ਪਹੁੰਚ ਗਏ ਆਪਾਂ ਜੀ ਕਸਬਾ ਉਪਸੀ।
ਲਦਾਖ ਦਾ। ਤੇ ਜਦੋਂ ਆਪਾਂ ਕਾਰੂ ਵੱਲੋਂ ਉਪਸੀ ਨੂੰ ਆਉਂਦੇ ਆ, ਐਂਟਰੀ ਹੁੰਦੇ ਉਪਸੀ 'ਚ, ਤਾਂ ਉਹ ਤੁਹਾਨੂੰ ਇੱਕ ਹਰੇ ਬੋਰਡ ਤੋਂ ਥੱਲੇ ਦੇਖੋ ਜਿੱਧਰ ਮੋਟਰਸਾਈਕਲ ਆਉਂਦਾ, ਉੱਥੇ ਚੌਂਕੀ ਦਾ ਬੋਰਡ ਦੀਦਾ ਹੋਣਾ, ਉੱਥੇ ਆਉਂਦੀ ਆ ਕਿ ਚੌਂਕੀ, ਤੇ ਉੱਥੇ ਤੁਹਾਨੂੰ ਰੋਕ ਕੇ ਤੁਹਾਡਾ ਨਾਂ, ਫੋਨ ਨੰਬਰ ਜਿਹੜਾ ਚੱਲਦਾ ਆ ਨੰਬਰ ਇੱਧਰ, ਤੇ ਵਾਹੀਕਲ ਤੇ ਵਾਹੀਕਲ ਦਾ ਨੰਬਰ, ਆਪਣਾ ਤਾਂ ਇਕੱਲਾ ਸਾਈਕਲ ਹੀ ਲਿਖਿਆ, ਤੇ ਪੂਰੀ ਐਂਟਰੀ ਕਰਦੇ ਆ। ਵਧੀਆ ਜ਼ਿੰਮੇਵਾਰੀ ਨਿਭਾਉਂਦੇ ਆ ਜੀ, ਤੁਹਾਡਾ ਖਿਆਲ ਪੂਰਾ ਰੱਖਿਆ ਜਾਂਦਾ ਵੇ, ਕੋਈ ਹਵੀ ਨਵੀ ਹੁੰਦੀ ਹੈ ਤਾਂ ਉਹਨਾਂ ਕੋਲ ਡਾਟਾ ਹੋਵੇ। ਤੇ ਇੱਧਰ ਆ ਸਾਈਕਲਿੰਗ ਕਰ ਰਿਹਾ ਜਿਹੜਾ ਤੁਹਾਨੂੰ ਆਪਾਂ ਵੀਡੀਓ 'ਚ ਪੁਰਾਣੀ 'ਚ ਦੱਸ ਹਟੇ ਆ, ਜਿਹੜੇ ਪੰਤਾਲੀ ਹਜ਼ਾਰ ਰੁਪਈਆ ਦੇ ਕੇ ਕਰਦੇ ਆ ਆਪਣੇ ਮਨਾਲੀ ਤੋਂ ਲੇਹ ਵੱਲ ਨੂੰ। ਤੇ ਆਹ ਬਾਈ ਵੀ ਉਹਨਾਂ ਨਾਲ ਦਾ ਹੀ ਆ। ਤੇ ਆਪਾਂ ਜਾਣਾ, ਆਹ ਬੋਰਡ ਆ ਗਿਆ ਇੱਕ, ਸਾਹਰਿਆ ਚਾਕਰਾ ਆਰ ਸੀ ਸੀ, ਪੜ੍ਹਨਾ ਨਹੀਂ ਆਉਂਦਾ ਯਾਰ ਇੰਗਲਿਸ਼ ਆਪਾਂ ਨੂੰ, ਯਾਨੀ ਮੋਟਾ ਮੋਟਾ ਦੱਸ ਦਿੰਨੇ। ਆਹ ਰੋਡ ਜਾਂਦਾ ਹਾਨਲੇ ਨੂੰ, ਹਾਨਲੇ ਨੂੰ ਨਿਕਲ ਜਾਂਦਾ ਰੋਡ ਇਹ। ਤੇ ਆਹ ਰੋਡ ਚੱਲ ਜਾਂਦਾ ਆ ਤੰਗਲੰਗਲਾ ਸਰਚੂ ਵੱਲ ਨੂੰ, ਚੰਡੀਗੜ੍ਹ ਵੱਲ ਨੂੰ, ਮਨਾਲੀ ਵੱਲ ਨੂੰ, ਯਾਨੀ ਕਿ ਆਪਾਂ ਤੰਗਲੰਗਲਾ ਦੀ ਜੜ੍ਹ 'ਚ ਬਹਿਣਾ ਅੱਜ ਜਾ ਕੇ, ਦੂਏ ਕੱਲ੍ਹ ਨੂੰ ਪਾਸ ਚੜ੍ਹਨਾ ਆਪਾਂ, ਯਾਨੀ ਉੱਥੇ ਤੱਕ ਪਹੁੰਚਣਾ ਅੱਜ। ਤੇ ਜ਼ਿਆਦਾ ਇੱਧਰ ਦੀ ਵੀ ਹੋ ਜਾਂਦਾ ਆ, ਇੱਧਰ ਦੀ ਪਾਸ ਕੱਟ ਹੋ ਜਾਂਦਾ ਤੰਗਲੰਗਲਾ, ਤੇ ਪਹਾੜੀ ਵੀ ਨਹੀਂ ਇੰਨੀ ਪੈਂਦੀ, ਅਪ ਡਾਊਨ ਹੀ ਚੱਲਦਾ ਆ। ਪਰ ਇੱਧਰ ਦੀ ਘੁੰਮ ਕੇ ਜਾ ਹੁੰਦਾ ਆ, ਬਾਟ ਸੱਤਰ ਅੱਸੀ ਕਿਲੋਮੀਟਰ ਜ਼ਿਆਦਾ ਪੈਂਦੀ ਆ। ਤੇ ਇਸ ਕਰਕੇ ਆਪਾਂ ਇਹ ਕੈਂਸਲ ਕਰਤਾ, ਆਪਾਂ ਪਾਸ ਵੱਲ ਦੀ ਜਾਣਾ। ਮੈਂ ਕਿਹਾ ਪਾਸ ਹੀ ਕਲੀਅਰ ਕਰਦੇ ਆ ਹੁਣ ਸਾਰੇ ਜਿੰਨੇ ਵੀ ਹੈਗੇ ਇਸ ਰੂਟ ਤੇ, ਇਸ ਕਰਕੇ ਇੱਧਰ ਨੂੰ ਜਾਵਾਂਗੇ ਤੰਗਲੰਗਲਾ ਵੱਲ ਨੂੰ। ਇਹ ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਘਟਾ ਕੇ ਦਿਖਾਉਂਦੇ ਆ। ਆਹ ਦੋ ਰੋਡ ਬਣਦੇ ਆ, ਇੱਧਰਲਾ ਮਨਾਲੀ ਵਾਲਾ ਤੇ ਆਹ ਹਾਨਲੇ ਵਾਲਾ। ਮੈਂ ਕਿਹਾ ਉਪਸੀ ਦੇ ਵਿੱਚ ਹੁਣ ਕੁਛ ਖਾ ਕੇ ਹੀ ਤੁਰਦੇ ਆ। ਆਹ ਆਪਾਂ ਨੂੰ ਇੱਕ ਢਾਬਾ ਜਿਹਾ ਦਿਸਿਆ ਸੀ, ਪਦਮ ਨਮਤਸੋ ਰੈਸਟੋਰੈਂਟ। ਤੇ ਇੱਧਰ ਆਪਾਂ ਪਰੌਂਠਾ ਕਹਿ ਤਾ ਆਲੂ ਦਾ, ਤੇ ਆਲੂ ਵਾਲੇ ਪਰੌਂਠੇ ਦੋ ਕੁ ਚੰਡ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਆ ਜਾਓ ਜੀ। ਲਓ ਜੀ, ਰੋਟੀ ਖਾਂਦੇ ਖਾਂਦੇ ਜਗਤਾਰ ਬਾਈ ਨਾਲ ਗੱਲਬਾਤ ਚੱਲਦੀ ਸੀਗੀ ਘੋੜੇ ਦੇ ਨਾਂ ਬਾਰੇ। ਤੇ ਘੋੜੇ ਦਾ ਨਾਂ ਇੱਦਾਂ ਜੀ, ਜਿਹੜੇ ਇਤਿਹਾਸਕ ਘੋੜਿਆਂ ਦੇ ਨਾਂ ਆ, ਜਿੱਦਾਂ ਛੇਵੇਂ ਪਾਤਸ਼ਾਹ ਜੀ ਦੇ ਦੋ ਘੋੜੇ ਜਿਹੜੇ ਚੋਰੀ ਹੋਏ ਸੀ, ਜਿਹੜੇ ਬਿਧੀ ਚੰਦ ਕਿਲ੍ਹੇ 'ਚੋਂ ਛੁਡਾ ਕੇ ਲੈ ਕੇ ਆਇਆ ਸੀ, ਉਹਨਾਂ ਘੋੜਿਆਂ ਦੇ ਨਾਂ ਸੀ ਦਿਲਬਾਗ ਤੇ ਗੁਲਬਾਗ। ਤੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਹੁੰਦੀ ਸੀ, ਉਹਦਾ ਨਾਂ ਸੀ ਲੈਲਾ, ਬਹੁਤ ਮਸ਼ਹੂਰ ਘੋੜੀ ਸੀ ਉਹ ਵੀ। ਤੇ ਨਿਹੰਗ ਸਿੰਘ ਘੋੜੇ ਨੂੰ ਜ਼ਿਆਦਾਤਰ ਕਹਿੰਦੇ ਆ ਭਾਈਜਾਨ।
ਤੇ ਇਹ ਕਰਕੇ ਘੋੜੇ ਇਤਿਹਾਸਕ ਸੀਗੇ ਤੇ ਬਾਈ ਨੇ ਫਿਰ ਇੱਕ ਨਾਂ ਸਿਲੈਕਟ ਕੀਤਾ ਤੂਫਾਨ। ਤੇ ਅੱਜ ਤੋਂ ਨਾਮਕਰਨ ਆਪਾਂ ਕਰਤਾ ਬਾਈ ਦੇ ਕਹਿਣ ਤੇ, ਜਗਤਾਰ ਬਾਈ ਦੇ, ਵੀ ਅੱਜ ਤੋਂ ਆਪਣੇ ਘੋੜੇ ਦਾ ਨਾਂ ਆ ਤੂਫਾਨ। ਚੱਲ ਬਈ ਤੂਫਾਨ ਯਾਰਾ, ਛੱਡੀਏ ਤੇਰੀਆਂ ਹੁਣ ਲਗਾਮਾਂ। ਲਦਾਖ ਦੇ ਬਾਈ ਨਾਮਕਰਨ ਹੋਇਆ ਜੀ ਆਪਣੇ ਘੋੜੇ ਦਾ, ਸਦਾ ਹੀ ਯਾਦਗਾਰ ਬਣਿਆ ਰਹੂਗਾ। ਲਓ ਜੀ, ਉਪਸੀ ਤੋਂ ਆਪਾਂ ਪੰਜ ਕਿਲੋਮੀਟਰ ਆ ਗਏ ਆ। ਤੇ ਇੱਧਰ ਦੇਖੋ, ਉੱਚੇ ਲੰਮੇ ਜਵਾਨ ਗੱਭਰੂ ਪਹਾੜ, ਇੱਧਰ ਰੋਡ ਤੇ ਇੱਧਰ ਇੰਡਸ ਰਿਵਰ, ਇੱਧਰ ਜਾ ਰਿਹਾ ਬਾਈਕਰ। ਤੇ ਚੜ੍ਹਾਈ ਪੈ ਰਹੀ ਆ ਹਲਕੀ ਹਲਕੀ, ਲੰਬੀ ਜਿਹੀ ਆ, ਯਾਨੀ ਗੇਅਰ ਪਰ ਛੋਟਾ ਹੀ ਆ, ਸਾਹ ਪੂਰਾ ਚੜ੍ਹਦਾ ਆ, ਜ਼ੋਰ ਲੱਗਦਾ ਪੂਰਾ। ਦੂਜੇ ਗੇਅਰ 'ਚ ਚੜ੍ਹਨ ਡਿਆ ਆ, ਪਹਿਲਾ ਦੂਜਾ ਪਹਿਲਾ ਦੂਜਾ। ਪਰ ਸੋਹਣਾ ਹੀ ਬਹੁਤ ਲੱਗਦੇ ਪਹਾੜ ਇੱਧਰ, ਮਜ਼ਾ ਜਿਹਾ ਆਉਣ ਲੱਗ ਪਿਆ ਇੱਥੇ ਆ ਕੇ, ਕਿਉਂਕਿ ਇੱਕ ਪਾਸੇ ਨਦੀ ਆ, ਆਲੇ ਦੁਆਲੇ ਪਹਾੜ ਆ, ਵਧੀਆ ਨਜ਼ਾਰਾ ਜਿਹਾ ਵੱਜ ਗਿਆ ਹੁਣ। ਆਕਸੀਜਨ ਦੀ ਵੀ ਕੋਈ ਕਮੀ ਨਹੀਂ ਇੱਥੇ ਕਾ। ਟੈਂਗਲੰਗਲਾ ਪਾਸ ਤੇ ਜਾ ਕੇ ਭਾਵੇਂ ਘਟੂਗੀ ਕਹਿੰਦੇ, ਕਿਉਂਕਿ ਉਹਦੀ ਵੀ ਹਾਈਟ ਕਾਫੀ ਆ। ਇਹ ਆ ਜੀ, ਇਹ ਇੱਕ ਲਦਾਖ ਦਾ ਛੋਟਾ ਜਿਹਾ ਪਿੰਡ ਮੀਰੂ, ਜ਼ੀਰੋ ਕਿਲੋਮੀਟਰ। ਇੱਧਰ ਰੂਮ ਅਵੇਲੇਬਲ ਵੀ ਹੈਗੇ ਆ, ਇਹ ਰੂਮ ਅਵੇਲੇਬਲ ਆ ਜੇ ਕਿਸੇ ਨੇ ਰੁਕਣਾ ਹੋਵੇ। ਮੈਗੀ, ਟੀ, ਚਾਹ ਚੂਹ ਜੇ ਪੀਣੀ ਆ ਤਾਂ। ਤੇ ਆਪਾਂ ਉੱਦਾਂ ਹੁਣ ਇੱਥੋਂ ਇੱਕ ਚਾਹ ਦਾ ਕੱਪ ਪੀ ਕੇ ਤੁਰਨਾ। ਆਪਾਂ ਪਹੁੰਚਣਾ ਅੱਜ ਟੈਂਗਲੰਗਲਾ ਪਾਸ ਦੇ ਜੜ੍ਹ ਵਿੱਚ। ਆ ਜਾਓ ਜੀ, ਪਹਿਲਾਂ ਚਾਹ ਦੇ ਦੇ ਕਿੱਥੋਂ ਮਿਲਦੀ ਆ। ਇਹ ਇੱਥੇ ਲਿਖਿਆ ਤਾਂ ਹੈਗਾ, ਪਰ ਹੈਗਾ ਬੰਦ ਆ। ਇਹ ਹੋਮ ਸਟੇ ਆ, ਜਿੱਦਾਂ ਬੰਦ ਆ, ਜਿੰਦੇ ਜਿੰਦੇ ਲੱਗੇ ਆ। ਅੱਗੇ ਜਾ ਕੇ ਦੇਖਦੇ ਆ, ਕੋਈ ਦੁਕਾਨ ਹੋਣੀ ਆ ਛੋਟੀ ਮੋਟੀ ਕੋਈ ਨਾ ਕੋਈ। ਘਰ ਤਾਂ ਪਰ ਪਿੰਡ ਵਿੱਚ ਮਸੀਂ ਗਿਣਤੀ ਦੇ ਅੱਠ ਦਸ ਕੇ ਹੀ ਆ। ਆਪਾਂ ਨੂੰ ਮੀਰੂ ਪਿੰਡ ਦੇ ਵਿੱਚ ਚਾਹ ਤਾਂ ਮਿਲੀ ਨਹੀਂ ਕਿਤੇ, ਤੇ ਹੌਲੀ ਹੌਲੀ ਗੱਲਾਂ ਕਰਦੇ ਮੈਂ ਤੇ ਮੇਰਾ ਤੂਫਾਨ ਯਾਰ ਤੁਰੇ ਆਉਂਦੇ ਆ ਬਸ। ਤੇ ਮੈਂ ਕਿਹਾ ਤੁਹਾਨੂੰ ਮਾੜਾ ਜਿਹਾ ਦਿਖਾ ਲਈਏ, ਬਹੁਤ ਸੋਹਣੇ ਲੱਗਦੇ ਆ ਪਹਾੜ ਵੀ। ਤੇ ਇੱਧਰ ਨਾਲ ਚੱਲਦੀ ਨਦੀ ਇੰਡੂਸ।
ਕਿਉਂ ਆਉਂਦਾ ਨਜ਼ਾਰਾ ਜੀ ਵੀਡੀਓ ਦੇਖ ਕੇ ਪੂਰਾ ਆਨੰਦ ਮਾਣ ਰਹੇ ਆ। ਇਦਾਂ ਕਹਿ ਦੇਵੇ ਨਾ ਬਾਅਦ ਚ ਜਦੋਂ ਕੋਈ ਗੱਲ ਨਾ ਆਉਂਦੀ ਹੋਵੇ ਰੁੜਕੀ ਵਾਲਿਆ। ਰੁੜਕੀ ਵਾਲਾ ਤੇ ਰੁੜਕੀ ਵਾਲੇ ਦਾ ਘੋੜਾ ਪਹੁੰਚ ਗਏ ਆ ਲਾਤੋ, L A T O. ਤੇ ਇੱਥੇ ਕਾਫੀ ਹੋਮ ਸਟੇ, ਗੈਸਟ ਹਾਊਸ ਵਗੈਰਾ ਆ ਤੇ ਕੈਂਪਿੰਗ ਸਾਈਟਾਂ ਵੀ ਹੈਗੀਆਂ ਆ। ਤੇ ਯਾਨੀ ਕਿ ਏਰੀਆ ਬਹੁਤ ਜ਼ਿਆਦਾ ਖੂਬਸੂਰਤ ਆ ਯਾਰ ਆਹ। ਇੱਥੇ ਕੈਂਪਿੰਗ ਕਰਨੀ ਹੋਵੇ ਤਾਂ ਬੜਾ ਆਨੰਦ ਆਵੇ। ਤੇ ਜੇ ਕੋਈ ਮੀਂਹ ਮੂੰਹ 'ਚ ਘਿਰ ਜਵੇ ਤਾਂ ਏਰੀਆ ਇਹ ਬਹੁਤ ਹੀ ਬਹੁਤ ਹੀ ਖੂਬਸੂਰਤ ਆ। ਉਹ ਤੁਸੀਂ ਵੀਡੀਓ ਦੇਖਦੇ ਹੀ ਆ। ਇੱਧਰ ਝੂਲਦੀ ਆ, ਮੇਲਦੀ ਆ ਕਣਕ ਤੇ ਪੰਜਾਬ 'ਚ ਝੋਨਾ ਲੱਗਾ ਆ। ਇਹ ਆ ਕੁਦਰਤ। ਭਾਰਤ ਵਰਗਾ ਦੇਸ਼ ਹੈ ਨਹੀਂ ਯਾਰ ਕੋਈ ਵੀ। ਇਹ ਗੱਲ ਆਪਾਂ ਘੁੰਮ ਫਿਰ ਕੇ ਦੇਖੀ ਆ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਦੇਸ਼ ਦੇ ਵਿੱਚ ਇੱਕੇ ਹੀ ਸਮੇਂ ਅਲੱਗ-ਅਲੱਗ ਮੌਸਮ ਹੋਣ। ਭਾਰਤ ਦੇਸ਼ ਵਿੱਚ ਇੱਕੇ ਹੀ ਸਮੇਂ ਅਲੱਗ-ਅਲੱਗ ਮੌਸਮ ਆ। ਸਟੇਟਾਂ ਦਾ ਆਪਣਾ ਆਪਣਾ ਹੀ ਰੰਗ ਆ। ਬਹੁਤ ਆਨੰਦ ਆ ਜੇ ਘੁੰਮ ਫਿਰ ਕੇ ਦੇਖਿਆ ਜਾਵੇ। ਜਿੱਦਾਂ ਹੁਣ ਰੱਖ ਲਓ ਪੰਜਾਬ 'ਚ ਗਰਮੀ ਆ, ਇੱਧਰ ਠੰਡ ਆ। ਤੇ ਆਪਣੇ ਜਦੋਂ ਪੰਜਾਬ 'ਚ ਗਰਮੀ ਹੁੰਦੀ ਆ, ਆਪਣੇ ਹੱਥ ਪੰਜਾਬ 'ਚ ਠੰਡ ਹੁੰਦੀ ਆ, ਇੱਧਰ ਬਰਫ਼ ਪਈ ਹੁੰਦੀ ਆ। ਤੇ ਆਪਣੇ ਸਾਊਥ ਵਿੱਚ ਪੂਰੀ ਗਰਮੀ ਹੁੰਦੀ ਆ ਤੇ ਰਾਜਸਥਾਨ ਵੀ ਗਰਮ ਹੁੰਦਾ ਆ। ਤੇ ਐਮਪੀ ਦੇ ਕਿਆ ਬਾਤਾਂ, ਕਿਤੇ ਗਰਮ ਕਿਤੇ ਠੰਡਾ। ਇੱਦਾਂ ਹੀ ਰਾਜਸਥਾਨ ਦੇ ਵਿੱਚ ਕਿਤੇ ਰਾਤ ਨੂੰ ਗਰਮੀ ਜਿੰਨੀ ਮਰਜ਼ੀ ਹੋਵੇ ਦਿਨ ਨੂੰ, ਤੇ ਰਾਤ ਨੂੰ ਜਿਹੜਾ ਆਨੰਦ ਆਉਂਦਾ ਉੱਥੇ ਸੌਣ ਦਾ ਨਾ ਢਾਬਿਆਂ ਤੇ ਬਾਣ ਵਾਲੇ ਮੰਜੇ ਤੇ, ਉਹ ਆਨੰਦ ਹੀ ਵੱਖਰਾ ਆ ਯਾਰ। ਰੁੜਕੀ ਵਾਲਿਆ ਬੜਾ ਆਨੰਦ ਮਾਣਿਆ ਜੀ ਜਦੋਂ ਪੰਜ ਤਖਤ ਦਾ ਸਫ਼ਰ ਕੀਤਾ ਜੀ ਆਪਾਂ। ਫੇਵਰਟ ਸਟੇਟ ਆ ਜਿੰਨੀਆਂ ਕੁ ਆਪਾਂ ਸਟੇਟਾਂ ਘੁੰਮੀਆਂ, ਰਾਜਸਥਾਨ ਆਪਣੀ ਇੱਕ, ਕੇਰਲਾ, ਰਾਜਸਥਾਨ ਤੇ ਤੀਜੀ ਬਣੀ ਆਪਣੀ ਫੇਵਰਟ ਸਟੇਟ ਕਸ਼ਮੀਰ। ਲਓ ਜੀ, ਚਾਹ ਨੂੰ ਤਰਸੇ ਸੀ, ਕੌਫੀ ਮਿਲ ਗਈ ਤੇ ਹੁਣ ਕੌਫੀ ਪੀਨੇ ਆ। ਸਫ਼ਰ ਹੈ ਆਪਣਾ ਹਲੇ ਦਸ ਕੁ ਕਿਲੋਮੀਟਰ ਦਾ। ਸਫ਼ਰ 'ਚ ਚੜ੍ਹਾਈ ਖਾਸਾ ਪੈਣੀ ਆ ਕਹਿੰਦੇ, ਤੇ ਲੱਗੂ ਟਾਈਮ ਫੇਰ ਜਾਣੀ ਹਜੇ। ਆਹ ਦੇਖੋ ਜੀ ਕਿੰਨਾ ਸੋਹਣਾ ਮਾਲਕ ਨੇ ਅੱਜ ਦਾ ਦਿਨ ਬਣਾਇਆ। ਤੇ ਸਾਈਕਲਿੰਗ ਨੂੰ ਪੰਜਾਬ ਦੇ ਵਿੱਚ ਸਰਜੀਤ ਕਰਨ ਵਾਲੇ ਬਾਈ ਰਮਨਪ੍ਰੀਤ ਸਿੰਘ ਬਬਲੂ, ਬਾਈ ਰੇਸ਼ਮ ਸਿੰਘ ਗੁਦਾਰਾ ਤੇ ਆਪਣੇ ਘਣੀਏ ਭਾਜੀ ਹੁਣੀ, ਹਜ਼ਾਰੇ ਭਾਜੀ ਹੁਣੀ।
ਇਹ ਸਾਰਿਆਂ ਦਾ ਗਰੁੱਪ ਆ ਇੱਕ, ਜਿਨ੍ਹਾਂ ਨੇ ਮੁੜ ਪੰਜਾਬ 'ਚ ਸਾਈਕਲ ਸਰਜੀਤ ਕੀਤਾ, ਜਿਨ੍ਹਾਂ ਦੀ ਬਦੌਲਤ ਆਪਾਂ ਵੀ ਅੱਜ ਦਾ ਸਫ਼ਰ ਕਰ ਰਹੇ ਆ, ਜਿਨ੍ਹਾਂ ਨੂੰ ਦੇਖ ਦੇਖ ਕੇ ਆਪਾਂ ਨੂੰ ਵੀ ਮੋਟੀਵੇਸ਼ਨ ਮਿਲੀ, ਜਜ਼ਬਾ ਜਿਹਾ ਉੱਠਿਆ ਵੀ ਆਪਾਂ ਵੀ ਸਾਈਕਲਿੰਗ ਕਰਨੀ ਆ। ਤੇ ਹੁਣ ਵੀ ਆਪਾਂ ਸਾਰਿਆਂ ਨੂੰ ਪਤਾ ਹੀ, ਜਿੰਨੇ ਆਪਣੇ ਵੀਡੀਓ ਦੇਖਦੇ ਆ, ਵੀ ਆਪਾਂ ਨੂੰ ਘਣੀਆਂ ਭਾਜੀ ਗਾਈਡ ਕਰ ਰਹੇ ਆ। ਤੇ ਇੱਥੇ ਸਟicker ਮਿਲਿਆ ਆਪਾਂ ਨੂੰ, ਇਹ ਹੈਗਾ ਆ ਕਸਬਾ ਲਾਤੋ। ਜਦੋਂ ਆਪਾਂ ਲੇਹ ਤੋਂ ਖਰਦੁੰਗਲਾ ਪਾਸ ਵੱਲ ਨੂੰ ਜਾਂਦੇ ਆ, ਆਪਣੇ ਰਮਸਤੇ ਜਿਹੜਾ ਆ ਖਰਦੁੰਗਲਾ ਪਾਸ ਜਿੱਥੋਂ ਸਟਾਰਟ ਹੁੰਦਾ ਆ, ਉੱਤੋਂ ਰਮਸਤੇ ਤੋਂ ਦਸ ਕਿਲੋਮੀਟਰ ਪਿੱਛੇ ਕੈਫੇ ਸੀਗਾ ਇਹ, ਉੱਥੇ ਲੱਗਾ ਸੀਗਾ ਸਟicker। ਰੂਹ ਖੁਸ਼ ਹੋ ਗਈ ਸਟicker ਦੇਖ ਕੇ ਯਾਰ, ਮਜ਼ਾ ਆ ਜਾਂਦਾ ਇਦਾਂ ਕਿ ਨਹੀਂ ਤੂਫਾਨ ਸਿਆ? ਇਹ ਆ ਸਾਈਕਲਿੰਗ ਦੇ ਉਸਤਾਦ ਗੁਰੂ। ਕਾਫੀ ਪੀ ਕੇ ਲਗਾਮਾਂ ਛੱਡੀਆਂ ਆਪਾਂ ਘੋੜੇ ਦੀਆਂ ਤੇ ਆ ਗਿਆ ਆ ਜਾਂਦਾ ਕਸਬਾ ਜਿਹਾ, B R O border road ਔਰਗੇ organisation. ਇੱਧਰ ਨੂੰ ਆਏ ਪਿੰਡ ਜਿਹਾ, ਇੱਧਰ ਕਮਿਊਨਿਟੀ ਮਿਊਜ਼ੀਅਮ ਵੀ ਆ ਤੇ ਇੱਧਰ ਕਣਕ ਜਮੀ, ਸਰੋਂ, ਗਾਈਆਂ ਚਰਦੀਆਂ, ਪਹਾੜ। ਇਦਾਂ ਹੀ ਵਾਹ ਗੱਲਾਂ ਬਾਤਾਂ ਕਰਦੇ ਆਨੰਦ ਮਾਣਦੇ ਮੈਂ ਤੇ ਮੇਰਾ ਤੂਫਾਨ ਦੌੜੇ ਜਾਂਦੇ ਆ। ਨਾਂ ਬਹੁਤ ਸੋਹਣਾ ਰੱਖਤਾ ਜਗਤਾਰ ਬਾਈ ਨੇ। ਤੇ ਆ ਜਾਓ, ਸਫ਼ਰ ਆਪਣਾ ਪੰਜ ਕਿਲੋਮੀਟਰ ਠਾਰ ਜੇ ਬਣਾਉਂਦੇ ਆ ਕਿਤੇ ਰਾਤ ਦੀ ਰੁਕਣ ਦੀ, ਦੇਖਦੇ ਕਿੱਥੇ ਬਣਦੀ ਆ। ਗਿਆ ਗਿਆ ਪਿੰਡ 'ਚ ਆਪਾਂ ਲੰਘਦੇ ਸੀ, ਨਿਆਣੇ ਬਾਜਾਂ ਮਾਰਨ ਲੱਗ ਪਏ, ਵਨ ਚਾਕਲੇਟ, ਵਨ ਚਾਕਲੇਟ। ਆ ਜਾਓ, ਆ ਜਾਓ, ਇੱਥੇ ਖੜੋ ਫਿਰ ਸਾਰੇ ਜਣੇ, ਆ ਜਾਓ।
One chocolate.
क्या कितनी कौन सी क्लास में पढ़ते हो, पहले ये बताओ।
Second class. Second class. First class.
First class?
Second class. Second class.
तुम सेकंड, आप?
Second.
Very good. Study कैसी चल रही है?
अच्छा चल रहा है। अच्छा हाँ।
अच्छा चल रहा है। चॉकलेट तो नहीं है, कैंडी दे दूंगा, ठीक है?
ठीक है, ठीक है।
ये लो, ये लो, ये लो।
ये वाला कैंडी। हाँ,
आपका thank you, आपका आपका thank you, love you, love you, love you.
thank you, thank you, love you, love you.
ਆ ਨਜ਼ਾਰਾ ਆ ਗਿਆ। ਮਾਰੋ ਦਾ ਜੀ ਜਰਾ ਨਿਗਾਹ ਹੈ ਕਿ ਨਹੀਂ, ਪਥਰੀਲਾ ਮਾਰੂ ਰੇਗਿਸਤਾਨ, ਸਾਰੇ ਤਰ੍ਹਾਂ ਦੇ ਰੰਗ ਆ ਯਾਰ ਆ ਸਫ਼ਰ ਦੇ ਵਿੱਚ।
ਲਓ ਜੀ, ਰੁੜਕੀ ਵਾਲਾ ਤੇ ਰੁੜਕੀ ਵਾਲੇ ਦਾ ਤੂਫਾਨ ਯਾਰ ਪਹੁੰਚ ਗਏ ਆ ਰੁਮਤ ਸੇ, R U M T S E, Rumtse. ਤੂਫਾਨ ਦੀ ਤੇ ਰੁੜਕੀ ਵਾਲੇ ਦੀ ਰਾਤ ਦਾ ਰੁਕਣ ਦਾ ਠਾਰ ਬਣੀ ਆ Sonam restaurant and home stay, ਤੇ ਇੱਥੇ ਰੁਕਾਂਗੇ ਆਪਾਂ ਰਾਤ ਤੇ ਫਿਰ ਸਵੇਰ ਨੂੰ ਪਾਸ ਚੜਾਂਗੇ। ਇਹ ਜਾਣੀ ਕਿ ਆਪਾਂ ਪਾਸ ਦੀ ਜੜ ਦੇ ਵਿੱਚ ਆ ਕੇ ਬਹਿ ਗਏ ਆ। ਆ ਸਾਰੇ ਬਾਈਕਰਾਂ ਦੇ, ਟਰੈਵਲਰਾਂ ਦੇ ਲੱਗੇ ਹੋ ਆ ਸਟicker। ਲਓ ਜੀ, ਤੂਫਾਨ ਸਿਆਂ ਤੈਨੂੰ ਲਾਤਾ ਆਪਾਂ ਇੱਧਰ ਤੇ ਅੰਦਰ ਲੱਗ ਗਿਆ, ਵਧੀਆ ਹੋਇਆ, ਤੇ ਆਪਾਂ ਇੱਧਰ ਜੀ। ਠੀਕ ਹੈ ਜੀ, ਰਾਤ ਆਪਾਂ ਇੱਥੇ ਕੱਟਾਂਗੇ ਤੇ ਮਾਰਨਿੰਗ ਫੇ ਵੱਧਦੇ ਆ ਪਾਸ ਵੱਲ ਨੂੰ। ਕੱਲ ਨੂੰ ਪਾਸ ਫਤਿਹ ਕਰਾਂਗੇ ਤੈਂਗਲੰਗਲਾ। ਕਾਫੀ ਚੜ੍ਹਾਈ ਆ, ਤੀਹ ਪੈਂਤੀ ਕਿਲੋਮੀਟਰ ਦੀ ਆ। ਹਾਂਜੀ ਜੀ, ਇੱਕ ਮੌਜ ਹੋ ਗਈ ਹੈ ਜੀ, ਇੱਥੇ ਗੀਜ਼ਰ ਲੱਗਾ ਆ, ਨਹਾਉਣ ਦਾ ਪ੍ਰਬੰਧ ਬਣ ਗਿਆ ਆਪਣਾ, ਗੱਲਬਾਤ ਫਿੱਟ ਬਹਿ ਗਈ ਆ। ਤੇ ਪਹਿਲਾਂ ਤਾਂ ਹੁਣ ਨਹਾਉਣ ਲੱਗੇ ਆ ਆਪਾਂ, ਤੇ ਬਾਕੀ ਸਵੇਰ ਨੂੰ ਜਿੱਦਾਂ ਤੁਹਾਨੂੰ ਪਤਾ ਹੀ ਆ ਪਾਸ ਚੜ੍ਹਨਾ ਆ, ਇਸ ਕਰਕੇ ਟਾਈਮ ਨਾਲ ਹੀ ਰੋਟੀ ਪਾਣੀ ਖਾ ਕੇ ਆਪਾਂ ਸੌਂ ਜਾਣਾ ਅੱਜ। ਸਵੇਰ ਨੂੰ ਟਾਈਮ ਨਾਲ ਉੱਠ ਕੇ ਟਾਈਮ ਨਾਲ ਚੱਲਾਂਗੇ, ਨਹੀਂ ਤਾਂ ਫਿਰ ਉਹੀ ਗੱਲ ਹੋ ਜਾਂਦੀ ਆ, ਵੇਲੇ ਦੇ ਕੰਮ ਤੇ ਕਵੇਲੇ ਦੀਆਂ ਟੱਕਰਾਂ ਰੁੜਕੀ ਵਾਲਿਆ। ਠੀਕ ਹੈ ਜੀ, ਵੀਡੀਓ ਕਿੱਦਾਂ ਲੱਗੀ ਇਹ ਜ਼ਰੂਰ ਦੱਸਿਓ ਕਮੈਂਟਾਂ ਰਾਹੀਂ, ਤੇ ਸਫ਼ਰ ਨਾਲ ਬਸ ਜੁੜੇ ਰਹੋ, ਆਨੰਦ ਮਾਣਿਓ ਪੂਰਾ। ਜੇ ਕਿਤੇ ਗਲਤੀ ਹੁੰਦੀ ਆ ਕਮੈਂਟ ਜਰੀਏ ਟੋਕ ਦਿਆ ਕਰੋ, ਕਮੈਂਟ ਵੀ ਠੋਕ ਕੇ ਕਰਿਆ ਕਰੋ ਜਿਹੜੀ ਗਲਤੀ ਹੁੰਦੀ ਆ ਆਪਣੀ, ਫਿਰ ਆਪਾਂ ਉਹਨੂੰ ਸੁਧਾਰ ਲਵਾਂਗੇ ਯਾਰ। ਗਲਤੀਆਂ ਇੱਦਾਂ ਹੀ ਸੁਧਾਰ ਹੁੰਦੀਆਂ ਹੁੰਦੀਆਂ, ਕਿਉਂਕਿ ਆਪਾਂ ਸੈਰਾਂ ਤੇ ਨਹੀਂ ਹੈਗੇ, ਸਫ਼ਰਾਂ ਤੇ ਆ, ਤੇ ਸਿੱਖਣੇ ਨਿਕਲੇ ਆ ਕੁਛ ਨਾ ਕੁਛ। ਸਹੀ ਹੈ ਜੀ, ਮਿਲਦੇ ਆ ਫਿਰ ਸਵੇਰ ਨੂੰ ਖਰਦੁੰਗਲਾ ਪਾਸ ਚੜ੍ਹਦੇ ਚੜ੍ਹਦੇ, ਤੇ ਨਾਲ ਆਪਣਾ ਚੜ੍ਹ ਤੂਫਾਨ, ਤੂਫਾਨ ਰੱਖਿਆ ਨਾ ਆਪਣੇ ਜਗਤਾਰ ਬਾਈ ਨੇ ਘੋੜੇ ਦਾ। ਜਗਤਾਰ ਬਾਈ ਧੰਨਵਾਦ। ਠੀਕ ਹੈ ਜੀ, ਸਾਰਿਆਂ ਨੂੰ ਫਿਰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ।